ਨਾਮ ਮਿਲੇ ਤਾਂ ਜੀਵਾ। ਤੇਰਾ ਕੀਤਾ ਜਾਤੋ ਨਾਹੀ, ਤੇਰਾ ਕੀਤਾ ਜਾਤੋ ਨਾਹੀ, ਤੇਰਾ ਕੀਤਾ ਜਾਤੋ ਨਾਹੀ, ਤੇਰਾ ਕੀਤਾ ਜਾਤੋ ਨਾਹੀ। ਮੈਂ ਜੋਗ ਕੀ ਸੋਈ ਨਾਨਕ ਨਾਮ ਮਿਲੇ ਤਾਂ ਜੀਵਾ, ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ ਤਾਂ ਜੀਵਾ। ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ ਤਾਂ ਜੀਵਾ, ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ ਤਾਂ ਜੀਵਾ। ਮੈਂ ਨਿਰਗੁਣ ਆਰੇ ਕੋ ਗੁਣ ਨਾਹੀ, ਮੈਂ ਨਿਰਗੁਣ ਆਰੇ ਕੋ ਗੁਣ ਨਾਹੀ, ਮੈਂ ਨਿਰਗੁਣ ਆਰੇ ਕੋ ਗੁਣ ਨਾਹੀ, ਮੈਂ ਨਿਰਗੁਣ ਆਰੇ ਕੋ ਗੁਣ ਨਾਹੀ। ਆਪੇ ਤਰਸ ਹੋਈ ਨਾਨਕ ਨਾਮ ਮਿਲੇ ਤਾਂ ਜੀਵਾ, ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ ਤਾਂ ਜੀਵਾ। ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ ਤਾਂ ਜੀਵਾ, ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ ਤਾਂ ਜੀਵਾ। ਤਰਸ ਪਿਆ ਮੈਂ ਰਹਿਮਤ ਹੋਈ, ਤਰਸ ਪਿਆ ਮੈਂ ਰਹਿਮਤ ਹੋਈ, ਤਰਸ ਪਿਆ ਮੈਂ ਰਹਿਮਤ ਹੋਈ, ਤਰਸ ਪਿਆ ਮੈਂ ਰਹਿਮਤ ਹੋਈ। ਸਤਿਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੇ ਤਾਂ ਜੀਵਾ, ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ ਤਾਂ ਜੀਵਾ।
ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ ਤਾਂ ਜੀਵਾ। ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ ਤਾਂ ਜੀਵਾ। ਤਰਸ ਪਿਆ ਮੈਂ ਰਹਿਮਤ ਹੋਈ, ਤਰਸ ਪਿਆ ਮੈਂ ਰਹਿਮਤ ਹੋਈ। ਤਰਸ ਪਿਆ ਮੈਂ ਰਹਿਮਤ ਹੋਈ, ਤਰਸ ਪਿਆ ਮੈਂ ਰਹਿਮਤ ਹੋਈ। ਸਤਿਗੁਰ ਦਰਸ਼ਨ ਮਿਲਿਆ, ਨਾਨਕ ਨਾਮ ਮਿਲੇ ਤਾਂ ਜੀਵਾ। ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ ਤਾਂ ਜੀਵਾ। ਨਾਨਕ ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ ਤਾਂ ਜੀਵਾ। ਨਾਨਕ ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ ਤਾਂ ਜੀਵਾ। ਤਨ ਮਨ ਪੀਵੈ ਹਰਿਆ, ਨਾਨਕ ਨਾਮ ਮਿਲੇ ਤਾਂ ਜੀਵਾ। ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ ਤਾਂ ਜੀਵਾ। ਨਾਮ ਮਿਲੇ ਤਾਂ ਜੀਵਾ।
ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਉਹ ਚਿੱਠੀਆਂ ਆਈਆਂ ਸੱਚਖੰਡ ਤੋਂ, ਚੱਲ ਮਰਦਾਨਿਆਂ ਤੁਰ ਚਲੀਏ। ਚਿੱਠੀਆਂ ਆਈਆਂ ਸੱਚਖੰਡ ਤੋਂ, ਚੱਲ ਮਰਦਾਨਿਆਂ ਤੁਰ ਚਲੀਏ। ਚਿੱਠੀਆਂ ਆਈਆਂ ਸੱਚਖੰਡ ਤੋਂ, ਚੱਲ ਮਰਦਾਨਿਆਂ ਤੁਰ ਚਲੀਏ। ਚਿੱਠੀਆਂ ਆਈਆਂ ਸੱਚਖੰਡ ਤੋਂ, ਚੱਲ ਉਹ ਚੱਲ ਮਰਦਾਨਿਆਂ ਤੁਰ ਚਲੀਏ, ਚੱਲ ਮਰਦਾਨਿਆਂ ਤੁਰ ਚਲੀਏ। ਚੱਲ ਮਰਦਾਨਿਆਂ ਤੁਰ ਚਲੀਏ, ਚੱਲ ਮਰਦਾਨਿਆਂ ਤੁਰ ਚਲੀਏ। ਚਿੱਠੀਆਂ ਆਈਆਂ ਸੱਚਖੰਡ ਤੋਂ, ਚੱਲ ਮਰਦਾਨਿਆਂ ਤੁਰ ਚਲੀਏ। ਮਲਕ ਭਾਗੋ ਦਾ ਜਾ ਕੇ ਉਤਾਰ ਅਸਾਂ ਕਰਨਾ, ਮਲਕ ਭਾਗੋ ਦਾ ਜਾ ਕੇ ਕਰਨਾ ਉਤਾਰ ਹੈ। ਮਲਕ ਭਾਗੋ ਦਾ ਜਾ ਕੇ ਕਰਨਾ ਉਧਾਰ ਹੈ, ਮਲਕ ਭਾਗੋ ਦਾ ਜਾ ਕੇ ਕਰਨਾ ਉਧਾਰ ਹੈ। ਸੱਜਣ ਜਿਹੇ ਠੱਗਾਂ ਨੇ ਵੀ ਖੋਲਿਆ ਵਪਾਰ ਹੈ, ਸੱਜਣ ਜਿਹੇ ਠੱਗਾਂ ਨੇ ਵੀ ਖੋਲਿਆ ਵਪਾਰ ਹੈ। ਸੱਜਣ ਜਿਹੇ ਠੱਗਾਂ ਨੇ ਵੀ ਖੋਲਿਆ ਵਪਾਰ ਹੈ, ਸੱਜਣ ਜਿਹੇ ਠੱਗਾਂ ਨੇ ਵੀ ਖੋਲਿਆ ਵਪਾਰ ਹੈ। ਭਾਨੂੰ ਜਿਹੇ ਭਗਤਾਂ ਦੇ ਘਰ ਚੱਲੀਏ, ਚੱਲ ਮਰਦਾਨਿਆਂ ਤੁਰ ਚਲੀਏ। ਚਿੱਠੀਆਂ ਆਈਆਂ ਸੱਚਖੰਡ ਤੋਂ, ਚੱਲ ਮਰਦਾਨਿਆਂ ਤੁਰ ਚਲੀਏ। ਚਿੱਠੀਆਂ ਆਈਆਂ ਸੱਚਖੰਡ ਤੋਂ, ਚੱਲ ਮਰਦਾਨਿਆਂ ਤੁਰ ਚਲੀਏ। ਬਲੀ ਕੰਧਾਰੀ ਦਾ ਹੰਕਾਰ ਅਸੀਂ ਤੋੜਨਾ ਹੈ, ਬਲੀ ਹੰਕਾਰੀ ਦਾ ਹੰਕਾਰ ਅਸੀਂ ਤੋੜਨਾ ਹੈ। ਚੋਰ ਭੂਮੀਏ ਨੂੰ ਗੁਰਾਂ ਨਾਲ ਅਸਾਂ ਜੋੜਨਾ ਹੈ, ਚੋਰ ਭੂਮੀਏ ਨੂੰ ਗੁਰਾਂ ਨਾਲ ਅਸਾਂ ਜੋੜਨਾ ਹੈ। ਉਹ ਕੰਮ ਦੀ ਵੀ ਗੱਲ ਕੋਈ ਕਰ ਚਲੀਏ, ਚੱਲ ਮਰਦਾਨਿਆਂ ਤੁਰ ਚਲੀਏ। ਚਿੱਠੀਆਂ ਆਈਆਂ ਸੱਚਖੰਡ ਤੋਂ, ਚੱਲ ਮਰਦਾਨਿਆਂ ਤੁਰ ਚਲੀਏ। ਉਹ ਚਿੱਠੀਆਂ ਆਈਆਂ ਸੱਚਖੰਡ ਤੋਂ, ਚੱਲ ਮਰਦਾਨਿਆਂ ਤੁਰ ਚਲੀਏ। ਵਾਹਿਗੁਰੂ ਚਿੱਠੀਆਂ ਆਈਆਂ ਸੱਚਖੰਡ ਤੋਂ, ਚੱਲ ਮਰਦਾਨਿਆਂ ਤੁਰ ਚਲੀਏ। ਉਹ ਚੱਲ ਮਰਦਾਨਿਆਂ ਤੁਰ ਚਲੀਏ। ਨਾਮ ਜਪਣ ਦਾ ਵੇਲਾ ਸੰਗ ਤੇ ਨਾਮ ਜਪਣ ਦਾ ਵੇਲਾ। ਨਾਮ ਜਪਣ ਦਾ ਵੇਲਾ ਸੰਗ ਤੇ ਨਾਮ ਜਪਣ ਦਾ ਵੇਲਾ। ਉੱਠ ਕੇ ਗੁਰੂ ਦੁਆਰੇ ਜਾਓ, ਉੱਠ ਕੇ ਗੁਰੂ ਦੁਆਰੇ ਜਾਓ। ਹੋ ਨਾ ਜਾਏ ਕਵੇਲਾ ਸੰਗ ਤੇ ਨਾਮ ਜਪਣ ਦਾ ਵੇਲਾ।
ਹੋ ਨਾ ਜਾਏ ਕਵੇਲਾ ਸੰਗ ਤੇ ਨਾਮ ਜਪਣ ਦਾ ਵੇਲਾ।
ਨਾਮ ਜਪਣ ਜਿਹੜੇ ਅੰਮ੍ਰਿਤ ਵੇਲੇ, ਨਾਮ ਜਪਣ ਜਪਣ ਜਿਹੜੇ ਅੰਮ੍ਰਿਤ ਵੇਲੇ।
ਨਾਮ ਜਪਣ ਜਿਹੜੇ ਅੰਮ੍ਰਿਤ ਵੇਲੇ, ਨਾਮ ਜਪਣ ਜਿਹੜੇ ਅੰਮ੍ਰਿਤ ਵੇਲੇ।
ਜਨਮ ਮਰਨ ਦੇ ਮੁੱਕਣ ਝਮੇਲੇ, ਜਨਮ ਮਰਨ ਦੇ ਮੁੱਕਣ ਝਮੇਲੇ। ਚਾਰ ਦਿਨਾਂ ਦਾ ਮੇਲਾ ਸੰਗ ਤੇ ਨਾਮ ਜਪਣ ਦਾ ਵੇਲਾ। ਨਾਮ ਜਪਣ ਦਾ ਵੇਲਾ ਸੰਗ ਤੇ ਨਾਮ ਜਪਣ ਦਾ ਵੇਲਾ। ਨਾਮ ਜਪਣ ਦਾ ਵੇਲਾ ਸੰਗ ਤੇ ਨਾਮ ਜਪਣ ਦਾ ਵੇਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੈਨੂੰ ਕਿੱਥੇ ਮੈਂ ਬਿਠਾਵਾਂ ਬਾਬਾ ਨਾਨਕਾ ਜੀ, ਘਰ ਮੇਰਾ ਨਿੱਕਾ ਜਿਹਾ।
ਤੈਨੂੰ ਕਿੱਥੇ ਮੈਂ ਬਿਠਾਵਾਂ ਬਾਬਾ ਨਾਨਕਾ ਜੀ, ਘਰ ਮੇਰਾ ਨਿੱਕਾ ਜਿਹਾ।
ਤੈਨੂੰ ਕਿੱਥੇ ਮੈਂ ਬਿਠਾਵਾਂ ਬਾਬਾ ਨਾਨਕਾ ਜੀ, ਘਰ ਮੇਰਾ ਨਿੱਕਾ ਜਿਹਾ।
ਕਿੱਥੇ ਮੈਂ ਬਿਠਾਵਾਂ ਬਾਬਾ
ਨਾਨਕਾ ਜੀ, ਘਰ ਮੇਰਾ ਨਿੱਕਾ ਜਿਹਾ। ਜਦੋਂ ਸਤਿਗੁਰ ਮੇਰੇ ਵਿਹੜੇ ਆਏ, ਜਦੋਂ ਸਤਿਗੁਰ ਮੇਰੇ ਵਿਹੜੇ ਆਏ,
ਜਦੋਂ ਸਤਿਗੁਰ ਮੇਰੇ ਵਿਹੜੇ ਆਏ,
ਜਦੋਂ ਸਤਿਗੁਰ ਮੇਰੇ ਵਿਹੜੇ ਆਏ, ਨੀ ਮੈਂ ਦਰੀਆਂ ਖੇਸ ਵਿਛਾਏ, ਘਰ ਮੇਰਾ ਨਿੱਕਾ ਜਿਹਾ। ਤੈਨੂੰ ਕਿੱਥੇ ਮੈਂ ਬਿਠਾਵਾਂ ਬਾਬਾ ਨਾਨਕਾ ਜੀ, ਘਰ ਮੇਰਾ ਨਿੱਕਾ ਜਿਹਾ। ਕਿੱਥੇ ਮੈਂ ਬਿਠਾਵਾਂ ਬਾਬਾ ਨਾਨਕਾ ਜੀ, ਘਰ ਮੇਰਾ ਨਿੱਕਾ ਜਿਹਾ। ਜਦੋਂ ਤੱਕ ਗੁਰੂ ਮੇਰੇ ਅੰਦਰ ਆਏ, ਜਦੋਂ ਤੱਕ ਗੁਰ ਮੇਰੇ ਅੰਦਰ ਆਏ, ਜਦੋਂ ਤੱਕ ਗੁਰੂ ਮੇਰੇ ਅੰਦਰ ਆਏ, ਜਦੋਂ ਤੱਕ ਗੁਰੂ ਮੇਰੇ ਅੰਦਰ ਆਏ, ਮੈਂ ਫੁੱਲਾਂ ਦੀ ਸਟੇਜ ਲਵਾਵਾਂ, ਘਰ ਮੇਰਾ ਨਿੱਕਾ ਜਿਹਾ। ਤੈਨੂੰ ਕਿੱਥੇ ਮੈਂ ਬਿਠਾਵਾਂ ਬਾਬਾ ਨਾਨਕਾ ਜੀ, ਘਰ ਮੇਰਾ ਨਿੱਕਾ ਜਿਹਾ। ਤੈਨੂੰ ਕਿੱਥੇ ਮੈਂ ਬਿਠਾਵਾਂ ਬਾਬਾ ਨਾਨਕਾ ਜੀ, ਘਰ ਮੇਰਾ ਨਿੱਕਾ ਜਿਹਾ। ਤੈਨੂੰ ਕਿੱਥੇ ਮੈਂ ਬਿਠਾਵਾਂ ਬਾਬਾ ਨਾਨਕਾ, ਘਰ ਮੇਰਾ ਨਿੱਕਾ ਜਿਹਾ। ਜਦੋਂ ਸਤਿਗੁਰ ਮੇਰੇ ਖੇਸ ਤੇ ਬੈਠੇ, ਜਦੋਂ ਸਤਿਗੁਰ ਮੇਰੇ ਖੇਸ ਤੇ ਬੈਠੇ, ਨੀ ਮੈਂ ਦਿਲ ਵਾਲੇ ਦੁੱਖੜੇ ਸੁਣਾਵਾਂ, ਘਰ ਮੇਰਾ ਨਿੱਕਾ ਜਿਹਾ। ਤੈਨੂੰ ਕਿੱਥੇ ਮੈਂ ਬਿਠਾਵਾਂ ਬਾਬਾ ਨਾਨਕਾ, ਘਰ ਮੇਰਾ ਨਿੱਕਾ ਜਿਹਾ। ਜਦੋਂ ਸਤਿਗੁਰ ਮੇਰੇ ਦਿਲ ਵਿੱਚ ਵਸ ਗਏ, ਜਦੋਂ ਸਤਿਗੁਰ ਮੇਰੇ ਦਿਲ ਵਿੱਚ ਵਸ ਗਏ, ਹਾਂਜੀ, ਅਮਲ ਅਮਲ ਮੈਂ ਰਜ ਰਜ ਦਰਸ਼ਨ ਪਾਵਾਂ, ਘਰ ਮੇਰਾ ਨਿੱਕਾ ਜਿਹਾ। ਤੈਨੂੰ ਕਿੱਥੇ ਮੈਂ ਬਿਠਾਵਾਂ ਬਾਬਾ ਨਾਨਕਾ, ਘਰ ਮੇਰਾ ਨਿੱਕਾ ਜਿਹਾ। ਤੈਨੂੰ ਕਿੱਥੇ ਮੈਂ ਬਿਠਾਵਾਂ ਬਾਬਾ ਨਾਨਕਾ, ਘਰ ਮੇਰਾ ਨਿੱਕਾ ਜਿਹਾ। ਤੈਨੂੰ ਕਿੱਥੇ ਮੈਂ ਬਿਠਾਵਾਂ ਬਾਬਾ ਨਾਨਕਾ, ਘਰ ਮੇਰਾ ਨਿੱਕਾ ਜਿਹਾ। ਤੈਨੂੰ ਕਿੱਥੇ ਮੈਂ ਬਿਠਾਵਾਂ ਬਾਬਾ ਨਾਨਕਾ ਜੀ, ਘਰ ਮੇਰਾ ਨਿੱਕਾ ਜਿਹਾ। ਕਿੱਥੇ ਮੈਂ ਬਿਠਾਵਾਂ ਬਾਬਾ ਨਾਨਕਾ ਜੀ, ਘਰ ਮੇਰਾ ਨਿੱਕਾ ਜਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮ ਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ
ਸਤਿਗੁਰ ਤਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਨ ਆਈਆਂ। ਸਭ ਸੋਤ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹੇ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਸੋ ਮਨ ਮੇਰੇ ਦੁਖ ਸਭ ਵਿਸਾਰ। ਅੰਗੀਕਾਰੋ ਕਰੇ ਤੇਰਾ ਕਾਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨ ਵਿਸਾਰੇ। ਕਹੇ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰੇ, ਕਰਤਾ ਤੇਰੇ ਸਭ ਕੁਛ ਹੈ ਜਿਸ ਤੇਰੇ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੇ ਮਨ ਵਸਿਆ ਬਾਜੇ ਸ਼ਬਦ ਘਨੇਰੇ। ਕਹੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰੇ, ਸਾਚਾ ਨਾਮ ਮੇਰਾ ਆਧਾਰ। ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਏ ਵਸਿਆ ਜਿਨ ਇੱਛਾ ਸਭ ਪੁਜਾਈ। ਸਦਾ ਕੁਰਬਾਨ ਕੀਤਾ ਗੁਰ ਭੇਟੋ ਜੇਤੀਆਂ ਏ ਵਡਿਆਈਆਂ। ਕਹੇ ਨਾਨਕ ਸੁਣੋ ਸੰਤੋ ਸ਼ਬਦ ਕਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਬਾਜੇ ਪੰਚ ਸ਼ਬਦ ਤਿਤ ਘਰ ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰਿਆ। ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੇ ਲਾਗੇ। ਕਹੇ ਨਾਨਕ ਤੈ ਸੁਖ ਹੋਆ ਤਿਤ ਕਰ ਅਨਹਦ ਵਾਜੇ। ਆਨੰਦ ਸੁਣੋ ਬੜ ਭਾਗਿਓ ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸੱਚ ਪੂਰੇ ਗੁਰ ਤੇ ਜਾਣੀ। ਸੁਣ ਕੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਿਆ ਭਰਪੂਰ। ਬਿਨਵੰਤ ਨਾਨਕ ਗੁਰ ਚਰਨ ਲਾਗੇ ਬਾਜੇ ਅਨਹਦ ਤੂਰ। ਬਿਨਵੰਤ ਨਾਨਕ ਗੁਰ ਚਰਨ ਲਾਗੇ ਬਾਜੇ ਅਨਹਦ ਤੂਰ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਜੇ ਕਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੂਹ ਸੰਗਤਾਂ ਗੁਰਦੁਆਰਾ ਬਰਨਾ ਸਾਹਿਬ ਤੋਂ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜਿਨ੍ਹਾਂ ਦੇ ਆਗਮਨ ਪੁਰਬ ਨੂੰ ਮੁੱਖ ਰੱਖਦਿਆਂ ਛੇਵੀਂ ਪ੍ਰਭਾਤ ਫੇਰੀ ਨੂੰ ਚਾਲੇ ਪਾਉਂਦੇ ਹੋਏ ਸੇਵਕ ਪਰਿਵਾਰ ਸਰਦਾਰ ਮਹਿੰਦਰ ਸਿੰਘ ਜੀ, ਜਿਨ੍ਹਾਂ ਦੇ ਸੁਪੁੱਤਰ ਸ੍ਰੀ ਮਾਨ ਕੁਲਦੀਪ ਸਿੰਘ ਦੇ ਪਰਿਵਾਰ ਨੇ ਸੰਗਤਾਂ ਨੂੰ ਇੱਥੇ ਨਿਵਾਜਿਆ। ਉਸ ਅਕਾਲ ਪੁਰਖ ਦੀਆਂ ਬਖਸ਼ੀਆਂ ਦਾਤਾਂ ਵਿੱਚੋਂ ਚਾਹ ਦੇ ਲੰਗਰ, ਮਠਿਆਈਆਂ ਦੇ ਲੰਗਰ ਨਾਲ ਹੀ ਬੇਅੰਤ ਮਾਇਆ ਸਰਦਾਰ ਮਹਿੰਦਰ ਸਿੰਘ ਜੀ ਦੇ ਸੁਪੁੱਤਰ ਕੁਲਦੀਪ ਸਿੰਘ ਦੇ ਪਰਿਵਾਰ ਵੱਲੋਂ ਗਿਆਰਾਂ ਸੌ ਰੁਪਏ ਦੀ ਸੇਵਾ, ਸਰਦਾਰ ਕੁਲਦੀਪ ਸਿੰਘ ਦੇ ਦਾਮਾਦ ਅਮਰਪ੍ਰੀਤ ਉਹਨਾਂ ਵੱਲੋਂ ਵੀ, ਅਮਨਪ੍ਰੀਤ ਵਜੇ ਵੱਲੋਂ ਵੀ ਬੇਅੰਤ ਮਾਇਆ ਗਿਆਰਾਂ ਸੌ ਰੁਪਏ ਦੀ ਸੇਵਾ ਗੁਰੂ ਕੇ ਲੰਗਰਾਂ ਕਰਕੇ ਕੀਤੀ ਗਈ। ਦੋਨਾਂ ਪਰਿਵਾਰਾਂ ਦਾ ਪ੍ਰਬੰਧਕ ਕਮੇਟੀ ਵੱਲੋਂ ਧੰਨਵਾਦ, ਆਪ ਸਾਰੀਆਂ ਸੰਗਤਾਂ ਦਾ ਪਰਿਵਾਰ ਵੱਲੋਂ ਧੰਨਵਾਦ। ਆਨੰਦ ਸਾਹਿਬ ਦੀ ਬਾਣੀ ਦੇ ਜਾਪ ਕੀਤੇ ਗਏ ਔਰ ਗੁਰੂ ਸਾਹਿਬ ਨੇ ਸਾਨੂੰ ਦੱਸ ਦਿੱਤਾ ਆਨੰਦ ਸਾਹਿਬ ਦੀ ਪਹਿਲੀ ਪੰਕਤੀ ਦੇ ਅੰਦਰ, ਕਹਿੰਦੇ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਉੱਥੇ ਕਿਸੇ ਪਦਾਰਥ ਦੀ ਗੱਲ ਨਹੀਂ ਕੀਤੀ, ਦੁਨਿਆਵੀ ਸੁੱਖ ਦੀ ਗੱਲ ਨਹੀਂ ਕੀਤੀ ਵੀ ਮੈਨੂੰ ਇਹਦੇ ਵਿੱਚੋਂ ਆਨੰਦ ਮਿਲਿਆ। ਕਹਿੰਦੇ ਅਸਲੀ ਆਨੰਦ ਕਿੱਥੋਂ ਮਿਲਿਆ? ਜਦੋਂ ਪੂਰਨ ਗੁਰੂ ਨਾਲ ਮੇਲ ਬਣਿਆ। ਕਹਿੰਦੇ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਸਤਿਗੁਰ ਦਾ ਪਾਇਆ ਸਹਿਜ ਸੇਤੀ, ਮਨ ਵੱਡੀਆਂ ਵਧਾਈਆਂ ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਗੁਰੂ ਸਾਹਿਬ ਕਹਿੰਦੇ ਅਸਲੀ ਆਨੰਦ ਪਰਮਾਤਮਾ ਦੀ ਬਾਣੀ ਦੇ ਅੰਦਰ ਗੁਰੂ ਦੇ ਕੋਲ ਜਾ ਕਰਕੇ। ਤਾਂ ਹੀ ਗੁਰੂ ਸਾਹਿਬ ਨੇ ਬੇਨਤੀ ਕੀਤੀ, ਕਹਿੰਦੇ ਸਤਿਗੁਰ ਆਇਓ ਸ਼ਰਨ ਤੁਹਾਰੀ, ਕਿਉਂ ਆਇਆ? ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਗੁਰੂ ਦੇ ਕੋਲੇ ਬਖਸ਼ਿਸ਼ਾਂ ਹਨ, ਤਾਂ ਹੀ ਆਪਾਂ ਪੜ੍ਹਦੇ ਨਾ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਜੇ ਗੁਰੂ ਤੁੱਠ ਜਾਏ ਤੇ ਇੱਕ ਖੁਸ਼ੀ ਨਹੀਂ, ਲੱਖਾਂ ਹੀ ਖੁਸ਼ੀਆਂ ਬਾਦਸ਼ਾਹੀਆਂ ਵੀ ਦੇ ਕਰਕੇ ਨਿਵਾਜ ਦਿੰਦਾ ਹੈ। ਪਰ ਜਦੋਂ ਉਹਦੀ ਨਜ਼ਰ ਦੇ ਅਸੀਂ ਪਾਤਰ ਬਣਾਂਗੇ। ਪਾਤਰ ਕਦੋਂ ਬਣਾਂਗੇ? ਗੁਰੂ ਸਾਹਿਬ ਕਹਿੰਦੇ ਸੇਵਕ ਸਿੱਖ ਪੂਜਣ ਸਭ ਆਵੈ, ਸਭ ਗਾਵੈ ਹਰ ਹਰਿ ਊਤਮ ਬਾਣੀ, ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਉਹਨਾਂ ਦੀ ਕੀਤੀ ਹੋਈ ਸਫਲ ਸੇਵਾ ਗੁਰੂ ਕਰਦਾ ਹੈ ਜਿਹੜੇ ਗੁਰੂ ਦੀ ਆਗਿਆ ਨੂੰ ਸੱਚ ਕਰਕੇ ਮੰਨਦੇ ਹਨ। ਜੇ ਕੋਈ ਬੱਚਾ ਮਾਂ ਬਾਪ ਦਾ ਆਗਿਆਕਾਰ ਹੋਵੇ, ਉਹਨੂੰ ਪਿਤਾ ਦੇ ਕੋਲੋਂ ਕੁਝ ਮੰਗਣ ਦੀ ਲੋੜ ਨਹੀਂ। ਪਿਤਾ ਨੂੰ ਪਤਾ ਹੁੰਦਾ ਇਹਨੂੰ ਕਿਹੜੀ ਕਿਹੜੀਆਂ ਲੋੜਾਂ ਹਨ, ਉਹ ਸਮੇਂ ਦੇ ਅਨੁਸਾਰ ਬਿਨਾਂ ਮੰਗੇ ਹੀ ਸਭ ਕੁਝ ਦੇ ਦਿੰਦਾ। ਇਸ ਕਰਕੇ ਆਪਾਂ ਉਸ ਪਰਮਾਤਮਾ ਦੇ ਆਗਿਆਕਾਰੀ ਬੱਚੇ ਬਣੀਏ। ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਉੱਠਣਾ ਸਿੱਖੀਏ। ਜਿਹੜਾ ਸਾਡਾ ਕਲਚਰ ਵਿਗੜ ਗਿਆ, ਰਾਤ ਨੂੰ ਦਸ ਗਿਆਰਾਂ ਵਜੇ ਤੱਕ ਝਾਤੀ ਮਾਰੋ, ਹਰ ਬੰਦਾ ਫੋਨ ਤੇ ਲੱਗਾ ਆ, ਸਵੇਰ ਨੂੰ ਬਾਜਾਂ ਮਾਰਿਆਂ ਦੇ ਆਪਾਂ ਉੱਠਦੇ ਨਹੀਂ, ਅੰਮ੍ਰਿਤ ਵੇਲਾ ਆਪਾਂ ਗਵਾ ਲਿਆ।
ਜਦੋਂ ਅਸੀਂ ਸਵੇਰ ਦਾ ਸਮਾਂ ਖੁੰਝ ਗਏ ਤੇ ਸਾਰਾ ਦਿਨ ਫਿਰ ਆਪਾਂ ਜੀਵਨ ਦੇ ਸਫ਼ਰ ਵਿੱਚ ਖੁੰਝੇ ਜਾਵਾਂਗੇ। ਕਿਸੇ ਦਿਨ ਅੰਮ੍ਰਿਤ ਵੇਲੇ ਉੱਠ ਕੇ ਦੇਖੋ, ਬਾਣੀ ਨਾਲ ਜੁੜੋ, ਫਿਰ ਆਪਣੇ ਕਾਰੋਬਾਰ ਸ਼ੁਰੂ ਕਰੋ, ਦੇਖਿਓ ਸਾਰਾ ਦਿਨ ਕਿੱਦਾਂ ਬਰਕਤਾਂ ਪਰਮਾਤਮਾ ਦਿੰਦਾ। ਕਿਉਂਕਿ ਗੁਰੂ ਸਾਹਿਬ ਨੇ ਨਿ- ਨਿਬੇੜਾ ਹੀ ਕਰ ਦਿੱਤਾ ਜਪਜੀ ਸਾਹਿਬ ਦੇ ਵਿੱਚ। ਕਹਿੰਦੇ ਉਸ ਪਰਮਾਤਮਾ ਨਾਲ ਪਿਆਰ ਕਿਵੇਂ ਬਣੇ, ਕਿਵੇਂ ਉਹਨੂੰ ਮੈਂ ਪ੍ਰਸੰਨ ਕਰਾਂ। ਕਹਿੰਦੇ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲੇ ਉੱਠ, ਉਸ ਪਰਮਾਤਮਾ ਦੀ ਵਡਿਆਈਆਂ ਦੀ ਵਿਚਾਰ ਕਰ, ਸੱਚੇ ਨਾਮ ਨਾਲ ਜੁੜਨਾ ਕਰ। ਸੋ ਇਹ ਜਿਹੜਾ ਸਮਾਂ ਆਪ ਜੀ ਨੂੰ ਮਿਲਿਆ ਤਿੰਨ ਤਰੀਕ ਤੱਕ ਪ੍ਰਭਾਤ ਫੇਰੀਆਂ ਦਾ, ਕੱਲ੍ਹ ਨੂੰ ਅਖੀਰਲੀ ਪ੍ਰਭਾਤ ਫੇਰੀ ਹੋਵੇਗੀ। ਕੱਲ੍ਹ ਨੂੰ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਵੈਸੇ ਤੇ ਅਖੰਡ ਜਾਪ ਛੱਬੀ ਤਰੀਕ ਤੋਂ ਲਗਾਤਾਰ ਚੱਲ ਰਹੇ ਹਨ, ਜੋ ਕੱਲ੍ਹ ਨੂੰ ਅਖੰਡ ਪਾਠ ਸਾਹਿਬ ਆਰੰਭ ਹੋਣਗੇ, ਸਾਰੀਆਂ ਸੰਗਤਾਂ ਵੱਲੋਂ ਹੋਣਗੇ। ਚਾਰ ਤਰੀਕ ਨੂੰ ਨਗਰ ਕੀਰਤਨ, ਉਹ ਵੀ ਇਸੇ ਸ਼ਰਮਾ ਰੋਡ ਤੋਂ ਹੁੰਦੇ ਹੋਏ ਖੂਹ ਵਾਲੇ ਅੱਡੇ ਵਾਲੇ ਪਾਸਿਆਂ ਹੁੰਦਿਆਂ ਗੁਰਦੁਆਰਾ ਸਾਹਿਬ ਵਿਖੇ ਸਮਾਪਤ ਹੋਵੇਗਾ। ਨਗਰ ਕੀਰਤਨ ਵਿੱਚ ਵੀ ਆਪ ਜੀ ਨੇ ਸ਼ਾਮਲ ਹੋ ਕੇ ਗੁਰੂ ਘਰ ਦੀਆਂ ਰੌਣਕਾਂ ਨੂੰ ਵਧਾਉਣਾ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ, ਜਿਨ੍ਹਾਂ ਰਸਤਿਆਂ 'ਚੋਂ ਨਗਰ ਕੀਰਤਨ ਨੇ ਜਾਣਾ ਹੈ ਉਹਦੀ ਸਫਾਈ, ਉਹਦੀ ਸਜਾਵਟ ਕਰਨੀ ਤੇ ਸਭ ਤੋਂ ਵੱਡਾ ਆਪਣਾ ਹਿਰਦਾ ਘਰ। ਜਿਵੇਂ ਆਪਾਂ ਰਸਤੇ ਸਾਫ਼ ਕਰਦੇ ਨਾ, ਪਹਿਲਾਂ ਹਿਰਦੇ ਘਰ ਨੂੰ ਜ਼ਰੂਰ ਸਾਫ਼ ਕਰਨਾ, ਕਿਉਂਕਿ ਗੁਰੂ ਸਾਹਿਬ ਕਹਿੰਦੇ ਤੀਰਥ ਨਾਵਣ ਜਾਓ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਅੰਦਰ ਪਰਮੇਸ਼ਰ ਦੇ ਗਿਆਨ ਨੂੰ ਵਸਾਉਣ ਦਾ ਯਤਨ ਕਰਨਾ, ਇਹ ਸਭ ਤੋਂ ਵੱਡਾ ਸਾਡਾ ਉਪਰਾਲਾ ਹੋਵੇਗਾ। ਹੁਣ ਬੇਨਤੀ ਹੈ ਸੇਵਕ ਪਰਿਵਾਰ ਨੂੰ, ਸਰਦਾਰ ਮਹਿੰਦਰ ਸਿੰਘ ਜੀ ਦੇ ਪਰਿਵਾਰ ਨੂੰ ਗੁਰੂ ਘਰ ਦੀ ਬਖਸ਼ਿਸ਼ ਸਿਰੋਪਾਉ ਭੇਟ ਕੀਤੇ ਜਾਣਗੇ, ਸਿਰੋਪਾਉ ਲੈਣ। ਨਾਲ ਹੀ ਬੇਨਤੀ ਹੈ ਇਹਨਾਂ ਦੇ ਜੋ ਪੰਡੋਰੀ ਤੋਂ ਜਿਨ੍ਹਾਂ ਵੱਲੋਂ ਅਮਨਪ੍ਰੀਤ ਸਿੰਘ ਵੱਲੋਂ ਬੇਅੰਤ ਮਾਇਆ ਕਰਕੇ ਸੇਵਾ ਕੀਤੀ ਗਈ, ਉਹ ਵੀ ਆਪਣਾ ਸਿਰੋਪਾਉ ਲੈਣ ਦੀ ਕਿਰਪਾਲਤਾ ਕਰਨ ਉਹਨਾਂ ਦੇ ਪਰਿਵਾਰਕ ਮੈਂਬਰ। ਉਪਰੰਤ ਅਰਦਾਸ ਬੇਨਤੀ ਹੋਵੇਗੀ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸੋ ਹੁਣ ਅਰਦਾਸ ਹੋਵੇਗੀ, ਸਾਰੀਆਂ ਸੰਗਤਾਂ ਨੇ ਸੈਣੀ ਮਾਰਬਲ ਸਟੋਰ ਉੱਥੇ ਪਹੁੰਚਣਾ। ਬੋਲਣਾ ਜੀ ਵਾਹਿਗੁਰੂ। ਜਾਚਕ ਮੰਗੇ ਦਾਨ ਦੇ ਪਿਆਰਿਆ ਦੇਵਨ ਹਾਰ ਦਾਤਾਰ, ਮੈਂ ਨਿਤ ਚਿਤਾਰਿਆ ਨਖੁੱਟ ਨਾ ਜਾਈ ਮੂਲ ਅਤੁਲ ਭੰਡਾਰਿਆ, ਨਾਨਕ ਸਬਦ ਅਪਾਰ ਤਿਨ ਸਭ ਕੇ ਸਾਰਿਆ। ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸਾਬਾਸ, ਨਾਨਕ ਹੁਕਮ ਨਾ ਚੱਲੇ ਨਾਲ ਖਸਮ ਚਲੇ ਅਰਦਾਸ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਆਪ ਜੀ ਦੇ ਪਾਵਨ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਹੈ। ਆਪ ਜੀ ਦੇ ਆਗਮਨ ਪੁਰਬ ਨੂੰ ਮੁੱਖ ਰੱਖਦਿਆਂ ਸਮੂਹ ਸੰਗਤਾਂ ਨੇ ਅੱਜ ਗੁਰਦੁਆਰਾ ਸਾਹਿਬ ਤੋਂ ਛੇਵੀਂ ਪ੍ਰਭਾਤ ਫੇਰੀ ਵਾਸਤੇ ਚਾਲੇ ਪਾਏ ਹਨ। ਸਰਦਾਰ ਮਹਿੰਦਰ ਸਿੰਘ ਤੇ ਇਹਨਾਂ ਦੇ ਸੁਪੁੱਤਰ ਸ਼੍ਰੀਮਾਨ ਕੁਲਦੀਪ ਸਿੰਘ ਦੇ ਪਰਿਵਾਰ ਨੇ ਸੰਗਤਾਂ ਨੂੰ ਨਿਵਾਜਿਆ। ਆਪ ਦੀਆਂ ਬਖਸ਼ੀਆਂ ਦਾਤਾਂ ਵਿੱਚੋਂ ਚਾਹ ਦੇ, ਮਠਿਆਈਆਂ ਦੇ, ਬਿਸਕੁਟਾਂ ਲੰਗਰ ਛਕਾਉਣੇ ਕੀਤੇ। ਨਾਲ ਹੀ ਬੇਅੰਤ ਮਾਇਆ ਸ਼੍ਰੀਮਾਨ ਕੁਲਦੀਪ ਸਿੰਘ ਦੇ ਪਰਿਵਾਰ ਵੱਲੋਂ ਗਿਆਰਾਂ ਸੌ ਰੁਪਏ ਦੀ ਸੇਵਾ, ਗਿਆਰਾਂ ਸੌ ਰੁਪਏ ਦੀ ਸੇਵਾ ਤੇ ਇਹਨਾਂ ਦੀ ਬੇਟੀ ਹਰਪ੍ਰੀਤ ਕੌਰ, ਅਮਨਪ੍ਰੀਤ ਸਿੰਘ ਢਿੱਲੋਂ ਉਹਨਾਂ ਵੱਲੋਂ ਗਿਆਰਾਂ ਸੌ ਰੁਪਏ ਦੀ ਸੇਵਾ ਗੁਰੂ ਕੇ ਲੰਗਰਾਂ ਕਰਕੇ ਕੀਤੀ ਗਈ। ਜਿਨ੍ਹਾਂ ਖਜ਼ਾਨਿਆਂ ਵਿੱਚੋਂ ਪਰਿਵਾਰਾਂ ਨੇ ਮਾਇਆ ਕਰਕੇ ਸੇਵਾ ਕੀਤੀ, ਟੋਟਲੀ ਕਮਾਈ ਨਾਲ ਭਰਪੂਰ ਕਰਨੇ। ਜਿਨ੍ਹਾਂ ਮਨੋਰਥਾਂ ਕਰਕੇ ਆਪ ਜੀ ਦੇ ਚਰਨ ਪਰਸੇ, ਸੋ ਮਨੋਰਥ ਆਪ ਜੀ ਨੇ ਸੰਪੂਰਨ ਕਰਨੇ। ਦਰੋਂ ਘਰੋਂ ਬੇਅੰਤ ਰਸਤਾਂ ਵਸਤਾਂ ਦੀਆਂ ਬਖਸ਼ਿਸ਼ਾਂ ਕਰਨੀਆਂ, ਲੋਹ ਲੰਗਰ ਤਪਦੇ ਰੱਖਣੇ। ਦਰੋਂ ਘਰੋਂ ਗੁਰਸਿੱਖੀ ਜੀਵਨ ਚੜ੍ਹਦੀ ਕਲਾ ਦੀਆਂ ਦਾਤਾਂ ਬਖਸ਼ਣੀਆਂ, ਸੇਈ ਪਿਆਰੇ ਮੇਲਣੇ। ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।